Sangrur ਵਿੱਚ ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਹਨ ਕਿ ਪਰਿਵਾਰ ਦੀ ਮੌਜੂਦਗੀ ਵਿੱਚ ਘਰ ਦੇ ਵਿੱਚ ਹੀ ਚੋਰਾਂ ਵੱਲੋਂ ਘੁਸ ਕੇ ਚੋਰੀ ਕੀਤੀ ਗਈ। ਸੱਤ ਤੇ ਅੱਠ ਦੀ ਦਰਮਿਆਨੀ ਰਾਤ ਨੂੰ ਦੋ ਚੋਰ ਸੀਸੀਟੀਵੀ ਕੈਮਰੇ ਵਿੱਚ ਗਲੀ ਦੇ ਵਿੱਚ ਘੁੰਮਦੇ ਦਿਖਾਈ ਦੇ ਰਹੇ ਹਨ। ਉਹਨਾਂ ਵੱਲੋਂ Sangrur ਦੀ ਇੰਦਰਾ ਕਲੋਨੀ ਦੇ ਇੱਕ ਪਰਿਵਾਰ ਦੇ ਘਰ ਵਿੱਚ ਪਿਛਲੇ ਪਾਸਿਓਂ ਵੜ ਕੇ ਚੋਰੀ ਕੀਤੀ ਗਈ। ਇਸ ਮੌਕੇ ਤੇ ਉਹ ਡੇਢ ਕਿਲੋ ਚਾਂਦੀ, ਅੰਗੂਠੀਆਂ, ਕੰਨਾਂ ਵਿੱਚ ਪਾਉਣ ਵਾਲੇ ਕਾਂਟੇ ਅਤੇ ਕੁਝ ਨਕਦੀ ਲੈ ਕੇ ਚਲੇ ਗਏ।
ਸਾਡੇ ਘਰ ਛੇ ਵਜੇ ਦੀ ਰਾਤ ਨੂੰ, ਛੇ ਤਰੀਕ ਨੂੰ ਗਿਆਰਾਂ ਵਜੇ ਰਾਤ ਨੂੰ ਤੇ ਤਿੰਨ ਵਜੇ ਤੱਕ ਉਸਦੇ ਵਿੱਚ ਵਿੱਚ ਚੋਰੀ ਹੋਈ ਹੈ।
ਹੂੰ ਹੂੰ
ਤੇ ਚੋਰੀ ਵੀ ਇੱਦਾਂ ਹੈ ਕਿ ਫਰੰਟ ਡੋਰ ਤੋਂ ਨਹੀਂ ਆਇਆ ਕੋਈ ਵੀ, ਜਿਹੜਾ ਵੀ ਆਇਆ ਉਹ ਬੈਕ ਸਾਈਡ ਤੋਂ ਹੀ ਆਇਆ, ਬੈਕ ਸਾਈਡ ਤੋਂ ਹੀ ਆ ਕੇ ਬੈਕ ਸਾਈਡ ਤੋਂ ਹੀ ਵਾਪਿਸ ਗਿਆ।
ਹੂੰ
ਤੇ ਚੋਰੀ ਵੀ ਉਹ ਲੈ ਕੇ ਗਿਆ, ਅਲਮਾਰੀ ਸਾਰੀ ਖੋਲ੍ਹ ਕੇ ਗਿਆ।
ਹੂੰ
ਅਤੇ ਹੋਰ ਉਹਦੇ ਵਿੱਚੋਂ ਦੋ ਕਿੱਲੋ ਸਾਡੇ, ਡੇਢ ਦੋ ਕਿੱਲੋ ਸਾਡੀ ਚਾਂਦੀ ਸੀਗੀ, ਜੋ ਪੁਰਾਣੇ ਜੇਵਰ ਸੀਗੇ ਦਾਦੀ ਦੇ, ਅਤੇ ਡੈਡੀ ਦੀਆਂ ਦੋ ਸੋਨੇ ਦੀਆਂ ਰਿੰਗਾਂ ਸੀਗੀਆਂ ਅਤੇ ਇੱਕ ਸੀਗੇ ਉਹਨਾਂ ਦੇ ਏਅਰਿੰਗਸ ਮੰਮੀ ਦੇ, ਉਹ ਲੈ ਕੇ ਗਿਆ।
ਹੂੰ ਹੂੰ ਹੂੰ
ਅਤੇ ਕੈਸ਼ ਸੀਗਾ ਸਾਡਾ ਚੌਦਾਂ ਪੰਦਰਾਂ ਕੁ ਹਜ਼ਾਰ ਰੁਪਇਆ ਜੋ ਲੈ ਕੇ ਗਿਆ।
ਹੂੰ।
ਹਾਂਜੀ।
ਨਹੀਂ, ਜਦੋਂ ਚੋਰੀ ਹੋਈ ਸੀ ਘਰੇ ਕੋਈ ਨਹੀਂ ਸੀਗਾ ਜੀ?
ਘਰੇ ਸੀਗੇ, ਘਰੇ ਐਕਚੁਅਲੀ ਸਾਥ ਵਾਲੇ ਕਮਰੇ ਦੇ ਵਿੱਚ ਜੇਠ ਜੀ ਅਤੇ ਜੇਠਾਣੀ ਅਤੇ ਸੱਸ ਉਹਨਾਂ ਦੇ ਕੋਲ ਸੁੱਤੇ ਪਏ ਸੀਗੇ ਅਤੇ ਅਸੀਂ ਵੀ ਆਪਦੇ ਕਮਰੇ 'ਚ ਸੀਗੇ।
ਹੂੰ
ਜਿਹੜੇ ਕਮਰੇ 'ਚ ਚੋਰੀ ਹੋਈ ਆ ਉਹਨੂੰ ਸਿਰਫ ਕੁੰਡੀ ਲੱਗੀ ਸੀਗੀ, ਉਹਨੂੰ ਲੋਕ ਨਹੀਂ ਲੱਗਿਆ ਸੀਗਾ। ਹਮੇਸ਼ਾ ਲੋਕ ਲਗਾ ਕੇ ਹੀ ਸੌਂਦੇ ਹਾਂ, ਪਰ ਹਜੇ ਛੋਟਾ ਬੇਬੀ ਹੈ ਘਰੇ, ਠੀਕ ਹੈ, ਉਹਦੀ ਤਬੀਅਤ ਠੀਕ ਨਹੀਂ ਸੀਗੀ, ਉਹਨੂੰ ਵਾਰ ਵਾਰ ਦੁੱਧ ਦੇਣਾ ਪੈਂਦਾ, ਇਸ ਕਰਕੇ ਅਸੀਂ ਨੇ ਲੋਕ ਨਹੀਂ ਲਗਾਇਆ ਸੀਗਾ।
ਹੂੰ ਇਸ ਬਾਰੇ।
ਆਪਣੇ ਘਰੇ ਜੀ ਚੋਰੀ ਹੋਈ ਹੈ ਛੇ ਤਰੀਕ ਦੀ ਰਾਤ ਨੂੰ, ਸੱਤ ਤਰੀਕ ਦੀ ਸਵੇਰ ਨੂੰ, ਗਿਆਰਾਂ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ ਵਿੱਚ।
ਹੂੰ
ਅਤੇ ਹੁਣ ਸਾਨੂੰ ਐਂ ਤਾਂ ਪਤਾ ਨਹੀਂ ਹੈਗਾ ਵੀ ਕਿਹੜੀ ਸਾਈਡ ਤੋਂ ਆਏ ਨੇ, ਕਿਹੜੀ ਸਾਈਡ ਤੋਂ ਨਹੀਂ ਆਏ। ਬਟ ਫਰੰਟ ਵਾਲੀ ਵੀਡੀਓ ਆਪਾਂ ਨੇ ਚੈੱਕ ਕਰ ਲਈ ਆ, ਬਟ ਬੈਕ ਵਾਲੀ ਵੀਡੀਓ ਦੇ ਵਿੱਚ ਇੱਕ ਵੀਡੀਓ ਦੇ ਵਿੱਚ ਆਪਣੇ ਗੁਆਂਢੀਆਂ ਦੀ ਵੀਡੀਓ ਹੈ, ਉਹਦੇ ਵਿੱਚ ਉਹ ਕੈਪਚਰ ਹੋ ਗਏ, ਇੱਕ ਬੰਦਾ ਕੈਪਚਰ ਹੋਇਆ ਅਤੇ ਜਿਹੜਾ ਮੇਨ ਰੋਡ ਹੈ ਉਹਦੇ 'ਚ ਦੋ ਬੰਦੇ ਕੈਪਚਰ ਹੋਏ ਨੇ।
ਹੂੰ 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 ਹੂੰ।
ਅਤੇ ਫਿਲਹਾਲ ਤਾਂ ਹਜੇ ਪ੍ਰੋਪਰ ਉਹ ਹੋਇਆ ਨਹੀਂ ਹੈਗਾ।
ਕਿੰਨੇ ਕੁ ਦੀ ਚੋਰੀ ਹੋਈ ਹੈ?
ਆਪਣੀ ਡੇਢ ਕੁ ਕਿੱਲੋ ਚਾਂਦੀ ਅਤੇ ਦੋ ਰਿੰਗ ਸੋਨੇ ਦੀਆਂ ਅਤੇ ਇੱਕ ਕੰਨਾਂ ਦੀ ਵਾਲੀਆਂ।
ਹੂੰ। ਕੈਸ਼ ਵਗੈਰਾ?
ਕੈਸ਼ ਪੰਦਰਾਂ ਹਜ਼ਾਰ ਰੁਪਏ ਕੈਸ਼ ਸੀ ਆਪਣਾ ਜੀ।
ਅੱਛਾ।
ਹਾਂਜੀ, ਇਹਦੀ ਦਰਖਾਸਤ ਦਿੱਤੀ ਹੋਈ ਹੈ ਥਾਣੇ 'ਚ ਅਤੇ ਉਹਨਾਂ ਵੱਲੋਂ ਵੀ ਜਾਂਚ ਹੋ ਰਹੀ ਹੈ ਅਤੇ ਅਸੀਂ C C T V footage check ਕਰ ਰਹੇ ਹਾਂ, ਹੋਰ ਜੇ ਕੁਛ ਪਤਾ ਲੱਗਦਾ ਤਾਂ ਦੇਖਦੇ ਹਾਂ।
ਹੂੰ ਹੂੰ। ਪੁਲਿਸ ਦੀ ਕਿਸ ਤਰ੍ਹਾਂ ਦੀ ਕਾਰਵਾਈ ਰਹੀ?
ਪੁਲਿਸ ਦੀ ਕਾਰਵਾਈ ਚਲੋ ਜਿੰਨਾ ਕੁ ਹੋ ਰਿਹਾ ਸਹਿਯੋਗ ਦੇ ਰਹੇ ਨੇ ਸਾਡੇ ਨਾਲ, ਅਤੇ ਹਜੇ ਤਾਂ ਫਿਲਹਾਲ ਕੁਛ ਪ੍ਰੋਪਰ ਸਮਝ ਨਹੀਂ ਆ ਰਹੀ ਵੀ ਕਿੱਥੋਂ ਆਏ ਨੇ, ਕਿੱਥੋਂ ਨਹੀਂ ਆਏ।
ਹੂੰ
ਹਜੇ ਤਾਂ ਫਿਲਹਾਲ ਚੈਕਿੰਗ ਚੱਲ ਰਹੀ ਹੈ।
ਅੱਛਾ।
ਹਾਂਜੀ।
Sangrur ਦੇ ਸਿਟੀ ਥਾਣਾ ਦੇ ਐਸਐਚਓ ਮਨਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਸ਼ਿਕਾਇਤ ਆਈ ਹੈ ਤੇ ਜਲਦੀ ਹੀ ਚੋਰਾਂ ਨੂੰ ਟਰੇਸ ਕੀਤਾ ਜਾਵੇਗਾ।
ਸਾਡੇ ਕੋਲ ਕੰਪਲੇਂਟ ਆਈ ਹੈ ਜੀ ਵਿਨੀਤ ਸਨ of Krishan Chand ਵੱਲੋਂ, ਇੰਦਰਾ ਕਲੋਨੀ ਦੇ ਰਹਿਣ ਵਾਲੇ ਨੇ। ਇਹ ਕਹਿ ਰਹੇ ਕਿ ਅਸੀਂ ਘਰ 'ਚ ਸੌ ਰਹੇ ਸੀ ਤੇ ਤਕਰੀਬਨ ਬਾਰਾਂ ਤੋਂ ਤਿੰਨ ਵਜੇ ਦੇ ਵਿਚਕਾਰ ਕੋਈ ਅਣ ਅਣਪਛਾਤਾ ਵਿਅਕਤੀ ਇਹਨਾਂ ਦੇ ਘਰੋਂ ਅ, ਚੋਰੀ ਕਰਕੇ ਚਲਾ ਗਿਆ ਤੇ ਉਸ ਸੰਬੰਧ 'ਚ ਸਾਡੀ ਪੜਤਾਲ ਚੱਲ ਰਹੀ, ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।